ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇ ਤੋ ਪ੍ਰੇਮ ਖਿਲਨ ਕਾ ਚਾਓ ਸਿਰਧਰ ਤਲੀ ਗਲੀ ਮੋਰੀ ਆਓ ਇਹ ਜਿਹੜੇ ਗੁਰਬਾਣੀ ਦਾ ਆ ਤਾਪਨਾ ਕੋਟ ਹੈਗਾ ਇਹ ਪਹਿਲੇ ਪਾਤਸ਼ਾਹ ਦਾ ਪਰ 18ਵੀਂ ਸਦੀ ਚ ਬਾਬਾ ਦੀਪ ਸਿੰਘ ਹੋਰਾਂ ਨੇ ਇਹ ਬਿਲਕੁਲ ਰੀਅਲਿਸਟਿਕਲੀ ਸੱਚ ਕਰਕੇ ਵਿਖਾਇਆ ਉਸੇ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਇਸ ਸਦੀ ਦੇ ਵਿੱਚ ਆਪਾਂ ਨੂੰ ਬਿਲਕੁਲ ਓਵੇਂ ਆਪਾਂ ਨੂੰ ਬਿਲਕੁਲ ਮੈਟਾਫਰ ਨੂੰ ਬਿਲਕੁਲ ਅਸੀਂ ਸੱਚ ਕਰਕੇ ਵਿਖਾਇਆ ਇਹ ਜਿਹੜੀ ਕੁਰਬਾਨੀ ਹੈਗੀ ਆ ਵੈਸੇ ਆਪਾਂ ਇਸ ਸਦੀ ਦੇ ਵਿੱਚ ਪਿਛਲੀ ਸਦੀ ਦੇ ਵਿੱਚ ਬਹੁਤ ਜਦੋ ਜਹਿਦ ਕੀਤੀ ਕੁਰਬਾਨੀਆਂ ਕੀਤੀਆਂ ਵੱਡੇ ਵੱਡੇ ਕਾਰਨਾਮੇ ਕੀਤੇ ਉਹ ਸਾਰਿਆਂ ਵਿੱਚੋਂ ਕਰਨ ਵਾਲਿਆਂ ਚੋਂ ਆਪਣੇ ਵਿੱਚ ਵੀ ਕਈ ਬੈਠੇ ਹੈਗੇ ਆ ਤੇ ਬਹੁਤ ਸ਼ਹਾਦਤਾਂ ਵੀ ਹੋ ਗਈਆਂ ਹਰ ਇੱਕ ਸ਼ਹਾਦਤ ਇੱਕ ਦੂਤਵੇ ਸ਼ਹਾਦਤ ਹੁੰਦੀ ਆ ਉਹਦਾ ਕੋਈ ਪੈਰਨਲ ਨਹੀਂ ਹੁੰਦਾ ਵੈਸੇ ਹਰ ਸ਼ਹਾਦਤ ਚਾਹੇ ਉਹ ਗਿਣੀ ਗਈ ਆ ਚਾਹੇ ਉਹ ਨਹੀਂ ਅਣਗੌਲੀ ਗਈ ਆ ਉਹ ਆਪਦੇ ਆਪ ਚ ਇੱਕ ਅਨਪੈਰਲਡ ਹੁੰਦੀ ਆ ਉਹਦੇ ਵਰਗੀ ਦੂਜੀ ਨਹੀਂ ਹੁੰਦੀ ਪਰ ਕੁਝ ਕਾਰਨਾਮੇ ਕੁ ਸ਼ਹਾਦਤਾਂ ਐਸੀਆਂ ਹੁੰਦੀਆਂ ਜਿਹੜੀਆਂ ਬਹੁਤ ਵੱਡਾ ਇੰਪੈਕਟ ਪਾ ਜਾਂਦੀਆਂ ਸੋਸਾਇਟੀ ਤੇ ਜਿਹਦਾ ਇੰਪੈਕਟ ਦੂਰ ਦੂਰ ਤੱਕ ਜਾਂਦਾ ਉਹ ਐਸੀ ਹੀ ਇੱਕ ਸ਼ਹਾਦਤ ਸਤਜ ਸੁਵੰਦ ਸਿੰਘ ਖਾਲਸਾ ਦੀ ਸੀਗੀ ਜਿਸ ਸ਼ਹਾਦਤ ਨੇ ਪੰਜ ਸਿੱਖਾਂ ਦਾ ਦਰਦ ਸਿੱਖਾਂ ਨਾਲ ਹੋ ਰਿਹਾ ਤੱਕਾ ਜੋ ਟਰਾਮਾ ਸਾਡੀ ਕੌਮ ਸਹਿਰੀ ਆ ਜੋ ਜ਼ਬਰ ਜ਼ੁਲਮ ਸਾਡੀ ਕੌਮ ਸਹਿਰੀ ਆ ਉਹਨੂੰ ਪੱਛਮ ਤੱਕ ਪਹੁੰਚਾਇਆ ਉਹਨੂੰ ਆંકੜਿਆਂ ਦੇ ਵਿੱਚ ਲਿਆ ਕੇ ਉਹਨਾਂ ਦੇ ਅੱਗੇ ਉਸੇ ਰੂਪ ਚ ਪੇਸ਼ ਕੀਤਾ ਜਿਸ ਚ ਰੂਪ ਚ ਉਹ ਸਮਝਦੇ ਆ ਯੂਨੋ ਚ ਗੱਲ ਹੋਈ ਵੱਖ-ਵੱਖ ਦੁਨੀਆ ਦੀਆਂ ਪਾਰਲੀਮੈਂਟਾਂ ਚ ਗੱਲ ਹੋਈ ਯੂਨੈਸਕੋ ਚ ਗੱਲ ਹੋਈ ਤੇ ਹਿਊਮਨ ਰਾਈਟਸ ਆਰਗੇਨਾਈਜੇਸ਼ਨਜ਼ ਅਗਰਬ ਤੋਂ ਲੈ ਕੇ ਹਰ ਜਗ੍ਹਾ ਗੱਲ ਹੋਈ ਤੇ ਇਹ ਉਸ ਮਹਾਨ ਸ਼ਖਸੀਅਤ ਦੀ ਦੇਣ ਸੀ ਕਿ ਜਿਹੜੇ ਬਾਹਰੋਂ ਆ ਕੇ ਵਾਪਸ ਵੀ ਇਹ ਸ਼ਹਾਦਤ ਦੇਣਾ ਅੱਜ ਇਹ ਹੋਰ ਵੀ ਇੰਪੋਰਟੈਂਟ ਹੋ ਜਾਂਦਾ ਕਿ ਜਦੋਂ ਉਸ ਤੋਂ ਬਾਅਦ ਪੰਥਕ ਸਰਕਾਰ ਆਈ ਜਿਹਨੂੰ ਇਹ ਕਰਨਾ ਬਣਦਾ ਸੀ ਕਿ ਉਹਨਾਂ ਅੰਕੜਿਆਂ ਤੇ ਜਾਂ ਉਹਨਾਂ ਰਿਪੋਰਟਾਂ ਤੇ ਕੰਮ ਕਰਦੀ ਉਹ ਨਾ ਕਰਕੇ ਉਲਟਾ ਹੋਰ ਪਾਸੇ ਤੁਰ ਪਈ ਤੇ ਉਹਨਾਂ ਲੋਕਾਂ ਨੂੰ ਹੀ ਮਾਨ ਸਨਮਾਨ ਦੇਣ ਲੱਗ ਗਈ ਜਿਹੜਿਆਂ ਨੇ ਐਕਚੁਅਲੀ ਇਹ ਸਾਰਾ ਕੁਝ ਕੀਤਾ ਸੀ ਸਾਡੇ ਨਾਲ ਤੇ ਅੱਜ ਆਪਾਂ ਕਿੱਥੇ ਖੜੇ ਆ ਉਹ ਆਪਣੇ ਸਾਰਿਆਂ ਦੇ ਸਾਹਮਣੇ ਸੋ ਇਹ ਇੱਕ ਐਸੀ ਸ਼ਹਾਦਤ ਸੀ ਜਿਨੇ ਇਹਨੂੰ ਵਰਲਡ ਓਵਰ ਮਸ਼ਹੂਰ ਗੱਲ ਨੂੰ ਅਪ ਸਿੱਖਾਂ ਦੀ ਤਰਾਸਦੀ ਨੂੰ ਲੈ ਕੇ ਗਈ ਤੇ ਕਿਤਾਬ ਪਹਿਲਾਂ ਵੀ ਆ ਚੁੱਕੀ ਸੀ ਪੰਜਾਬੀ ਚ ਆ ਚੁੱਕੀ ਸੀ ਤੇ ਇਟ ਵਾਸ ਈਵਨ ਮੋਰ ਪਰਟਿਨੈਂਟ ਥੈਟ ਦਿਸ ਬੁੱਕ ਸ਼ੁੱਡ ਬੀ ਰਿਟਰਨ ਇਨ ਇੰਗਲਿਸ਼ ਸੋ ਥੈਟ ਦਿਸ ਸਟੋਰੀ ਗੋਜ਼ ਆਊਟ ਟੂ ਦ ਇੰਟਾਇਰ ਵਰਲਡ ਆਪਾਂ ਨੂੰ ਹੀ ਨਹੀਂ ਪਤਾ ਹੋਣਾ ਚਾਹੀਦਾ ਕੁਝ ਸੰਸਥਾਵਾਂ ਜਾਂ ਆਧਾਰਿਆਂ ਨੂੰ ਨਹੀਂ ਪਤਾ ਹੋਣਾ ਚਾਹੀਦਾ ਦੁਨੀਆ ਦਾ ਇਹ ਨੈਰੇਟਿਵ ਬਣਨਾ ਚਾਹੀਦਾ ਜਿਵੇਂ ਨੈਲਸਨ ਮੰਡੇਲਾ ਦਾ ਨੈਰੇਟਿਵ ਦੁਨੀਆ ਚ ਗਿਆ ਹੈਗਾ ਓਵੇਂ ਸਾਡੇ ਇਹਨਾਂ ਸ਼ਹੀਦਾਂ ਦੇ ਨੈਰੇਟਿਵ ਜਿਹੜੇ ਹੈਗੇ ਆ ਉਹ ਵਰਲਡ ਓਵਰ ਕਹਾਣੀਆਂ ਜਾਣੀਆਂ ਚਾਹੀਦੀਆਂ ਜਿਹਦੇ ਚ ਪਤਾ ਲੱਗੇ ਕਿ ਸਿਕ ਸਟਰਗਲ ਕੀ ਆ ਤੇ ਸਾਡੇ ਨਾਲ ਕਿਸ ਤਰੀਕੇ ਦਾ ਜ਼ਬਰ ਤੇ ਜ਼ੁਲਮ ਹੋਇਆ ਤੇ ਕਿਵੇਂ ਉੱਥੋਂ ਵੀ ਯੋਧੇ ਉੱਠੇ ਜਿਨ੍ਹਾਂ ਨੇ ਉਹਦਾ ਟਾਕਰਾ ਕੀਤਾ ਤੇ ਉਹ ਕਹਾਣੀ ਲੋਕਾਂ ਤੱਕ ਲੱਗੇ ਗਈ ਸੋ ਦੈਟ ਮੇਕਸ ਦਿਸ ਬੁੱਕ ਵੈਰੀ ਇੰਪੋਰਟੈਂਟ ਕਿ ਇਹ ਅੰਗਰੇਜ਼ੀ ਚ ਹੋਣੀ ਚਾਹੀਦੀ ਸੀ ਜੋ ਕਿ ਹੁਣੇ ਆਪਣੇ ਕੋਲੇ ਆਈ ਆ ਇਸ ਕਰਕੇ ਵੀ ਇਹ ਸਭ ਤੋਂ ਇੰਪੋਰਟੈਂਟ ਆ ਡਾਇਸਪੋਰਾ ਚ ਵੀ ਮੈਂ ਅਪੀਲ ਕਰੂੰਗਾ ਬਾਕੀ ਹੋਰ ਜਿਹੜੇ ਗੁਰਮੁਖੀ ਨਹੀਂ ਜਾਣਦੇ ਉਹਨਾਂ ਵੀਰਾਂ ਨੂੰ ਵੀ ਮੈਂ ਕਹੂੰਗਾ ਕਿ ਜੋ ਸਿੱਖ ਹੈਗੇ ਆ ਜਾਂ ਪੰਜਾਬੀ ਆ ਉਹ ਜ਼ਰੂਰ ਪੜਨ ਇੱਕ ਕ੍ਰੋਸ ਦਾ ਵਰਲਡ ਲੋਕਾਂ ਤੱਕ ਵੀ ਪਹੁੰਚਾਉਣ ਇਸ ਕਿਤਾਬ ਨੂੰ ਤਾਂ ਕਿ ਉਹ ਲੋਕ ਇਹਨੂੰ ਪੜ ਸਕਣ ਤੇ ਇੰਨਾ ਹੀ ਮੈਂ ਕਹੂੰਗਾ ਤੇ ਆਪਣੇ ਨਾਲ ਬਹੁਤ ਵੱਡੀਆਂ-ਵੱਡੀਆਂ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਨੇ ਇਸ ਸੰਘਰਸ਼ 'ਚ ਕੁਰਬਾਨੀ ਦਿੱਤੀ ਆ ਪਰਿਵਾਰ ਨੇ ਵੀ ਬਹੁਤ ਕੁਝ ਸਹਿਆ ਪਰ ਪਰਿਵਾਰ ਤੋਂ ਇਲਾਵਾ ਦੋਸਤ-ਮਿੱਤਰ ਤੇ ਇਮੀਡੀਏਟ ਜਿਹੜੀ ਫੈਮਿਲੀ ਹੁੰਦੀ ਆ ਭੈਣਾਂ ਭਰਾ ਮਾਸੀਆਂ ਤਾਏ ਚਾਚੇ ਉਹ ਵੀ ਬਹੁਤ ਕੁਝ ਸਹਿੰਦੇ ਆ ਅੱਜ ਖਾਲਸਾ ਸਾਹਿਬ ਦੇ ਪਰਿਵਾਰ 'ਚੋਂ ਵੀ ਆਪਣੇ ਨਾਲ ਹੈਗੇ ਇੱਥੇ ਆਏ ਹੋਏ ਭੈਣ ਜੀ ਹਰੇ ਤੇ ਇਸ ਕਰਕੇ ਇਹ ਹੋਰ ਵੀ ਇੰਪੋਰਟੈਂਟ ਹੋ ਜਾਂਦਾ ਫੰਕਸ਼ਨ ਤੇ ਇਸ ਇਸੇ ਨਾਲ ਹੀ ਮੈਂ ਤੋਂ ਇਜਾਜ਼ਤ ਲੈਣਾ ਸਰ ਕਮਰਪਾਲ ਸਿੰਘ ਬਿੱਟੂ ਆਪਦੇ ਥੀਵਿਊਜ਼ ਸ਼ੇਅਰ ਕਰਨਗੇ ਤੇ ਇਹ ਇਹਨਾਂ ਨੇ ਸੰਘਰਸ਼ ਚ ਹਿੱਸਾ ਲਿਆ ਇਹਨਾਂ ਨੂੰ ਸਾਡੇ ਨਾਲੋਂ ਬਿਹਤਰ ਪਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ